ਮੈਂ ਸੰਦੀਪ ਰਿਸ਼ੀ ਡਿਪਟੀ ਮਿਨਿਸਟਰ ਸੰਗਰੂਰ ਸਾਰੇ ਜ਼ਿਲ੍ਹੇ ਦੇ ਕਿਸਾਨ ਵੀਰਾਂ ਨੂੰ ਅਪੀਲ ਕਰਦਾ ਹਾਂ ਕਿ ਇਸ ਵਾਰ ਅਸੀਂ ਆਪਣੇ ਖੇਤਾਂ ਦੇ ਵਿੱਚ ਝੋਨੇ ਦੀ ਪਰਾਲੀ ਜਿਹੜੀ ਆ ਉਸ ਨੂੰ ਨਾ ਸਾੜੀਏ ਔਰ ਆਪਣੇ ਜ਼ਿਲ੍ਹੇ ਸੰਗਰੂਰ ਨੂੰ ਪ੍ਰਦੂਸ਼ਣ ਮੁਕਤ ਬਣਾਈਏ ਝੋਨੇ ਦੀ ਪਰਾਲੀ ਨੂੰ ਸਾਹਮਣੇ ਦੇ ਲਈ ਖੇਤੀਬਾੜੀ ਵਿਭਾਗ ਵੱਲੋਂ ਵਾਫਫਕ ਮਸ਼ੀਨਰੀ ਜਿਹੜੀ ਹੈ ਉਹ ਸਬਸਿਡੀ ਉਤੇ ਦਿੱਤੀ ਜਾ ਰਹੀ ਹੈ ਉਸ ਨੂੰ ਅਸੀਂ ਅਵੇਲ ਕਰੀਏ ਔਰ ਨਾਲ ਹੀ ਜਿਹੜੇ ਸਾਡੇ ਕਸਟਮ ਹਾਇਰਿੰਗ ਸੈਂਟਰ ਔਰ ਇੰਡੀਵਿਜੂਅਲ ਫਾਰਮਰਜ਼ ਜਿਨ੍ਹਾਂ ਦੇ ਕੋਲ ਇਹ ਮਸ਼ੀਨਰੀ ਹੈ ਔਰ ਅਸੀਂ ਉਸ ਪੂਰੀ ਮਸ਼ੀਨਰੀ ਦੀ ਮੈਪਿੰਗ ਜਿਹੜੀ ਹੈ ਵੱਖ-ਵੱਖ ਪਿੰਡਾਂ ਦੇ ਜਿਹੜੇ ਵਿੱਚ ਹੈ ਅਸੀਂ ਕੀਤੀ ਹੋਈ ਹੈ ਉਹਨੂੰ ਅਸੀਂ ਅਪਣਾ ਕੇ ਆਪਣੀ ਜਿਹੜੀ ਪਰਾਲੀ ਨੂੰ ਸੰਭਾਲੀਏ ਆਪਣੇ ਖੇਤਾਂ ਵਿੱਚ ਹੀ ਸੰਭਾਲੀਏ ਔਰ ਉਸ ਨੂੰ ਅੱਗ ਨਾ ਲਗਾਈਏ ਝੋਨੇ ਦੀ ਪਰਾਲੀ ਨੂੰ ਅੱਗ ਲਗਾਉਣ ਨਾਲ ਵਾਤਾਵਰਣ ਦਾ ਪ੍ਰਦੂਸ਼ਣ ਹੁੰਦਾ ਹੈ ਜਦੋਂ ਝੋਨੇ ਨੂੰ ਅਸੀਂ ਪਰਾਲੀ ਨੂੰ ਸਾੜਦੇ ਹਾਂ ਤਾਂ ਉਹਦੇ ਨਾਲ ਜਿਹੜੇ ਹੈ ਧੂਏ ਦੇ ਨਾਲ ਬਹੁਤ ਸਾਰੇ ਸੜ ਖਾਸੇ ਵੀ ਹੁੰਦੇ ਹੈ ਜਿਸ ਨਾਲ ਕੀਮਤੀ ਜਾਨਾਂ ਵੀ ਚਲੀ ਜਾਂਦੀਆਂ ਹਨ ਸੋ ਮੇਰੀ ਇੱਕ ਵਾਰੀ ਫੇਰ ਸਾਰੇ ਸੰਗਰੂੜ ਵਾਸੀ ਜਿਹੜੇ ਮੇਰੇ ਕਿਸਾਨ ਵੀਰ ਹੈ ਉਹਨਾਂ ਨੂੰ ਅਪੀਲ ਹੈ ਕਿ ਅਸੀਂ ਆਪਣੇ ਸ਼ਹਿਰ ਨੂੰ ਆਪਣੇ ਜ਼ਿਲ੍ਹੇ ਨੂੰ ਜੇ ਪ੍ਰਦੂਸ਼ਣ ਮੁਕਤ ਕਰਨਾ ਹੈ ਤਾਂ ਸਭ ਤੋਂ ਪਹਿਲਾਂ ਸਾਨੂੰ ਝੋਨੇ ਦੀ ਜਿਹੜੀ ਪਰਾਲੀ ਹੈ ਉਹਨੂੰ ਆਪਣੇ ਖੇਤਾਂ ਵਿੱਚ ਹੀ ਸਾਹਮਣਾ ਪਵੇਗਾ ਔਰ ਉਹਦੇ ਲਈ ਸਰਕਾਰ ਵੱਲੋਂ ਬਹੁਤ ਸਾਰੀਆਂ ਫੈਸਿਲਿਟੀ ਜਿਹੜੀਆਂ ਨੇ ਦਿੱਤੀਆਂ ਨੇ ਵੱਡੀ ਗਿਣਤੀ ਵਿੱਚ ਮਸ਼ੀਨਰੀ ਜਿਹੜੀ ਹੈ ਸੰਗਰੂੜ ਜ਼ਿਲ੍ਹੇ ਵਿੱਚ ਮਸ਼ਹੂਰ ਹੈ ਅਸੀਂ ਇਸ ਮਸ਼ੀਨਰੀ ਦਾ ਉਪਯੋਗ ਕਰੀਏ ਅਤੇ ਸ਼ਹਿਰ ਨੂੰ ਔਰ ਜ਼ਿਲ੍ਹੇ ਨੂੰ ਪ੍ਰਦੂਸ਼ਣ ਮੁਕਤ ਬਣਾਈਏ